Sat Shree Akal jii, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲੈ ਕੇ ਆ ਬਹੁਤ ਜ਼ਿਆਦਾ ਸੋਹਣੀ ਵੀਡੀਓ ਹੈ ਜੀ, ਜਾਗੋ ਸਪੈਸ਼ਲ ਘੱਗਰੇ ਲੈ ਕੇ ਆਏ ਆਪਾਂ ਤੁਹਾਡੇ ਵਾਸਤੇ ਸਪੈਸ਼ਲ ਵੀਡੀਓ ਬਣਾਈ ਹੈ। ਤੇ ਬਹੁਤ ਜ਼ਿਆਦਾ ਘੱਗਰਿਆਂ ਵਿੱਚੋਂ ਤੁਹਾਨੂੰ ਕੋਈ ਵੀ ਘੱਗਰਾ ਪਸੰਦ ਆ ਤਾਂ ਤੁਸੀਂ ਆਪਣੀ ਪਸੰਦ ਦੇ ਅਨੁਸਾਰ ਰੈਡੀ ਕਰਵਾ ਸਕਦੇ ਹੋ ਜੀ। ਚਲੋ ਦਿਖਾਉਣੇ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲੀ ਆਪਣੇ ਕੋਲ ਆਊਟਫਿਟ ਆਊਗੀ ਜੀ, ਬਹੁਤ ਜ਼ਿਆਦਾ ਸੋਹਣੀ ਹੈ, ਜਾਰਜਟ ਸਟਫ ਤੇ ਰਹੂਗਾ ਜੀ ਤੇ ਨਾਲ ਬਹੁਤ ਜ਼ਿਆਦਾ ਸੋਹਣਾ ਹੈਂਡ ਵਰਕ ਕੀਤਾ ਹੋਇਆ ਤੇ ਆਪਣੇ ਬਹੁਤ ਜ਼ਿਆਦਾ ਸੋਹਣੀ ਲੈਸ ਦੀ ਫਿਨਿਸ਼ਿੰਗ ਕਰਕੇ ਦਿੱਤੀ ਹੋਈ ਹੈ, ਤੁਸੀਂ ਚੈੱਕ ਕਰ ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆਈ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹਦੇ ਨਾਲ ਆਪਾਂ ਨੇ ਬਹੁਤ ਜ਼ਿਆਦਾ ਸੋਹਣਾ ਸੋਹਣਾ ਕਲੀਆਂ ਵਾਲਾ ਸ਼ਰਾਰਾ ਰੈਡੀ ਕੀਤਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਹੁਤ ਜ਼ਿਆਦਾ ਸੋਹਣੀਆਂ ਲੈਸਿਸ ਦਿੱਤੀਆਂ ਹੋਈਆਂ ਨੇ ਆਪਾਂ ਨੇ, ਫਲੇਅਰ ਦੇ ਉੱਤੇ ਬਹੁਤ ਜ਼ਿਆਦਾ ਸੋਹਣੀਆਂ ਲੈਸਿਸ ਦਿੱਤੀਆਂ ਹੋਈਆਂ, ਜਿੱਦਾਂ ਹੀ ਕਸਟਮਰ ਨੇ ਆਪਾਂ ਨੂੰ ਕਿਹਾ ਸੀ ਆਪਾਂ ਸੇਮ ਚੀਜ਼ ਬਣਾ ਕੇ ਦਿੱਤੀ ਹੈ ਜੀ। ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਵਾਲੀ ਡਰੈਸ ਦੀ। ਜੇ ਇਦਾਂ ਹੀ ਤੁਸੀਂ ਸੋਹਣੀਆਂ ਸੋਹਣੀਆਂ ਡਰੈਸਾਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਤੇ ਬਹੁਤ ਜ਼ਿਆਦਾ ਸੋਹਣੀ ਰੈਡੀ ਕੀਤੀ ਹੋਈ ਹੈ ਜੀ ਆਪਣਾ ਡਰੈਸ। ਤੇ ਬਹੁਤ ਜ਼ਿਆਦਾ ਸੋਹਣਾ ਇਹਦੇ ਨਾਲ ਟਿਸ਼ੂ ਪਿਓਰ ਦੇ ਵਿੱਚ ਆਏਗਾ ਦੁਪੱਟਾ, ਤੁਸੀਂ ਦੁਪੱਟੇ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣੀ ਆਊਟਫਿਟ ਆਪਾਂ ਨੇ ਰੈਡੀ ਕੀਤੀ ਹੋਈ ਹੈ। ਜੇ ਵਾਲੀ ਆਊਟਫਿਟ ਤੁਹਾਨੂੰ ਪਸੰਦ ਆ, ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਸਟਿਚ ਕਰਵਾ ਸਕਦੇ ਹੋ। ਤੇ ਅੱਜ ਆਪਣੇ ਕੋਲ ਸਟਿਚ ਕੀਤੇ ਹੋਏ ਸਾਰੀ ਆਊਟਫਿਟ ਆਪਣੇ ਕੋਲ ਸਾਰੇ ਸਟਿਚ ਕੀਤੀਆਂ ਹੋਈਆਂ ਨੇ, ਆਪਾਂ ਤੁਹਾਨੂੰ ਇੱਕ ਇੱਕ ਕਰਕੇ ਸਾਰੀਆਂ ਸ਼ੋਅ ਕਰ ਦਿੰਨੇ ਆ ਜੀ। ਤੇ ਬਹੁਤ ਜ਼ਿਆਦਾ ਸੋਹਣੇ ਆਣਗੇ ਜੀ ਘੱਗਰੇ, ਆਪਾਂ ਬੱਚਿਆਂ ਦੇ ਬਹੁਤ ਜ਼ਿਆਦਾ ਸੋਹਣੇ ਘੱਗਰੇ ਰੈਡੀ ਕੀਤੇ ਨੇ, ਆਪਣੇ ਬੱਚਿਆਂ ਦੇ ਬਹੁਤ ਜ਼ਿਆਦਾ ਸੋਹਣੇ ਘੱਗਰੇ ਰੈਡੀ ਕੀਤੇ ਨੇ ਜੀ। ਜਿੱਦਾਂ ਹੀ ਕਸਟਮਰ ਨੇ ਆਪਾਂ ਨੂੰ ਕਿਹਾ ਸੀ ਆਪਾਂ ਸੇਮ ਬਣਾ ਕੇ ਦਿੱਤੇ ਨੇ। ਤੇ ਬਹੁਤ ਜ਼ਿਆਦਾ ਸੋਹਣੀਆਂ ਲੈਸਿਸ ਦਿੱਤੀਆਂ ਹੋਈਆਂ, ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਫਲੇਅਰ ਆਏਗਾ ਜੀ। ਤੇ ਬਹੁਤ ਜ਼ਿਆਦਾ ਸੋਹਣੀਆਂ ਨਾਲ ਗੋਟਾ ਪੱਤੀ ਦੀਆਂ ਲੈਸਿਸ ਦਿੱਤੀਆਂ ਹੋਈਆਂ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਪਹਿਲਾ ਆਏਗਾ ਜੀ ਮਜੈਂਟਾ ਕਲਰ ਦੇ ਵਿੱਚ ਤੇ ਦੂਜਾ ਆਏਗਾ ਜੀ ਔਰੇਂਜ ਕਲਰ ਦੇ ਵਿੱਚ। ਤੇ ਬਹੁਤ ਜ਼ਿਆਦਾ ਸੋਹਣੀ ਆਪਾਂ ਨੇ ਡੈਕੋਰੇਸ਼ਨ ਕੀਤੀ ਹੋਈ ਹੈ ਲੈਸਿਸ ਦੇ ਨਾਲ ਤੇ ਫੁੱਲ ਫਲੇਅਰ ਦੇ ਘੱਗਰੇ ਬਣੇ ਹੋਏ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਔਰੇਂਜ ਕਲਰ ਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ ਜੀ ਘੱਗਰਾ ਬਣਿਆ ਹੋਇਆ। ਤੇ ਨੈਕਸਟ ਆਊਗਾ ਜੀ ਆਪਣੇ ਕੋਲ ਵੈਲਵਟ ਦੇ ਉੱਤੇ ਆਪਾਂ ਨੇ ਰੈਡੀ ਕੀਤਾ ਹੋਇਆ ਮਹਿਰੂਨ ਕਲਰ ਦਾ, ਤੇ ਇਹਦਾ ਵੀ ਪੂਰਾ ਫਲੇਅਰ ਹੈ ਜੀ, ਇਹਦਾ ਵੀ ਪੂਰਾ ਫਲੇਅਰ ਹੈ। ਤੇ ਆਪਾਂ ਨੇ ਨਾਲ ਬਹੁਤ ਜ਼ਿਆਦਾ ਸੋਹਣੀਆਂ ਫਲੇਅਰ ਦੇ ਉੱਤੇ ਲੈਸਿਸ ਦਿੱਤੀਆਂ ਹੋਈਆਂ ਨੇ। ਜਿਹੜਾ ਵੀ ਤੁਹਾਨੂੰ ਘੱਗਰਾ ਪਸੰਦ ਆ, ਤੁਸੀਂ ਆਪਣੀ ਪਸੰਦ ਦੇ ਅਨੁਸਾਰ ਰੈਡੀ ਕਰਵਾ ਸਕਦੇ ਹੋ। ਜੇ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਬਾਈ ਵੀ ਕਰ ਸਕਦੇ ਹੋ ਜੀ। ਤੁਸੀਂ ਵੀ ਸਾਡੇ ਤੋਂ ਕਿਸੇ ਵੀ ਤਰ੍ਹਾਂ ਦੀ ਡਰੈਸ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਤੁਸੀਂ ਪਿਕ ਭੇਜ ਸਕਦੇ ਹੋ ਵੀ ਸਾਨੂੰ ਐਦਾਂ ਦੀ ਡਰੈਸ ਚਾਹੀਦੀ ਹੈ, ਆਪਾਂ ਸੇਮ ਡਰੈਸ ਬਣਾ ਕੇ ਦੇ ਦਾਂਗੇ ਜੀ।
ਤੇ ਕਸਟਮਰ ਨੇ ਆਪਾਂ ਤੋਂ ਸ਼ਰਟਾਂ ਨਹੀਂ ਰੈਡੀ ਕਰਵਾਈਆਂ। ਜੇ ਤੁਸੀਂ ਵੀ ਇਕੱਲੇ ਘੱਗਰੇ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਨੈਕਸਟ ਆਪਣੇ ਕੋਲ ਬਹੁਤ ਜ਼ਿਆਦਾ ਸੋਹਣੇ ਸੂਟ ਆਉਣਗੇ ਜੀ, ਸਟਿਚ ਕੀਤੇ ਹੋਏ ਸੂਟ ਨੇ ਤੇ ਬਹੁਤ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ। ਵਾਈਟ ਕਲਰ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਵਰਕ ਆਏਗਾ ਜੀ ਤੇ ਚੰਦੇਰੀ ਕਾਟਨ ਦੇ ਵਿੱਚ ਇਹ ਵਾਲਾ ਆਪਣੇ ਸੂਟ ਰੈਡੀ ਕੀਤਾ ਹੋਇਆ ਤੇ ਬਹੁਤ ਜ਼ਿਆਦਾ ਸੋਹਣੀਆਂ ਲੈਸਿਸ ਲਾ ਕੇ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਆ। ਤੇ ਇਹਦੇ ਬਾਟਮ ਦੇ ਕੋਈ ਵੀ ਕੰਮ ਨਹੀਂ ਹੈਗਾ, ਬਾਟਮ ਤੇ ਵੀ ਸਿਰਫ ਆਪਾਂ ਨੇ ਲੈਸ ਦਿੱਤੀ ਹੋਈ ਹੈ। ਤੁਸੀਂ ਵੀ ਸਾਡੇ ਤੋਂ ਸੋਹਣੇ ਸੋਹਣੇ ਸੂਟ ਸਟਿਚ ਕਰਵਾ ਸਕਦੇ ਹੋ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ, ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਸਕਦੇ ਹੋ ਜੀ। ਸਾਰਾ ਆਪਾਂ ਨੇ ਮਸ਼ੀਨ ਵਰਕ ਦਾ ਕੰਮ ਕੀਤਾ ਹੋਇਆ ਇਹ ਵਾਲੇ ਸੂਟਾਂ ਦੇ ਉੱਤੇ, ਤੁਸੀਂ ਚੈੱਕ ਕਰ ਸਕਦੇ ਹੋ। ਨੈਕਸਟ ਆਊਗਾ ਜੀ ਯੈਲੋ ਕਲਰ ਦੇ ਵਿੱਚ। ਯੈਲੋ ਕਲਰ ਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ, ਮਸ਼ੀਨ ਵਰਕ ਕੀਤਾ ਹੋਇਆ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੇ ਬਹੁਤ ਜ਼ਿਆਦਾ ਸੋਹਣਾ ਆਊਗਾ ਜੀ ਨੈਕ ਡਿਜ਼ਾਈਨ। ਨੈਕ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਤੇ ਬਹੁਤ ਜ਼ਿਆਦਾ ਸੋਹਣੀ ਪਾਈਪਿੰਗ ਦਿੱਤੀ ਹੋਈ ਆ ਤੇ ਤੁਸੀਂ ਚੈੱਕ ਕਰ ਸਕਦੇ ਹੋ, ਬਾਜੂ ਦੇ ਉੱਤੇ ਵੀ ਡਬਲ ਬੇਲ ਦਾ ਕੰਮ ਕੀਤਾ ਹੋਇਆ। ਜਿੱਦਾਂ ਹੀ ਬਾਜੂ ਦੇ ਉੱਤੇ ਕੰਮ ਆਏਗਾ, ਪੂਰਾ ਹੈਵੀ ਕੰਮ ਆਊਗਾ ਜੀ। ਬਾਟਮ ਦੇ ਤੁਸੀਂ ਚੈੱਕ ਕਰ ਸਕਦੇ ਹੋ, ਬਾਟਮ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਪੂਰਾ ਫਿਨਿਸ਼ਿੰਗ ਤੇ ਹੈ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਮਸ਼ੀਨ ਵਰਕ ਤੇ ਆਰੀ ਵਰਕ ਕਰਵਾ ਸਕਦੇ ਹੋ ਤੇ ਐਦਾਂ ਦੀ ਲੁੱਕ ਆ ਰਹੀ ਹੈ, ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਆਪਣੀ ਪਸੰਦ ਦੇ ਅਨੁਸਾਰ ਸੂਟ ਰੈਡੀ ਕਰਵਾ ਸਕਦੇ ਹੋ ਜੀ। ਐਦਾਂ ਦੀਆਂ ਹੋਰ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat Shree Akal jii. ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.